ਅੱਜ ਮੈਂ ਬਣਾਇਆ ਕੇਕ, ਕਿਸੇ ਦਾ ਆਰਡਰ ਦੇਣਾ ਸ਼ਾਮ ਨੂੰ। ਉਹ ਮੈਂ ਸਾਰੇ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਆ ਕੇ ਕੇਕ ਬੇਕ ਕਰਿਆ, ਫਿਰ ਕੱਪੜੇ ਸੁੱਕਣੇ ਪਾਏ, ਕਿਉਂਕਿ ਬਹੁਤ ਜ਼ਿਆਦਾ ਧੁੱਪ ਕਈ ਦਿਨਾਂ ਬਾਅਦ ਆਈ ਸੀਗੀ। ਆਸਮਾਨ ਦੀ ਫੋਟੋ ਮੈਂ ਤਾਂ ਵੀਡੀਓ ਲਈ ਹੈ ਕਿਉਂਕਿ ਮੈਂ ਇਹ ਹਮੇਸ਼ਾ ਸੋਚਦੀ ਵੀ ਕਿੰਨਾ ਵਿਸ਼ਾਲ ਹੈ ਆਸਮਾਨ। ਜੇ ਸਾਡਾ ਦਿਲ ਹੈ ਜਿਹੜਾ ਉਹ ਵੀ ਇੰਨਾ ਵਿਸ਼ਾਲ ਹੋ ਜਾਵੇ ਤਾਂ ਅਸੀਂ ਕਿਆ ਤੇ ਕਿਆ ਬਣ ਜਾਈਏ। ਉੱਧਰ ਆ ਕੇ ਆਪਾਂ ਮੰਮੀ ਉਹਨਾਂ ਵਾਲੀ ਸਾਈਡ ਚਾਹ ਬਣਾਈ। ਸੇਮ ਐਜ਼ ਰੂਟੀਨ ਦੀ ਤਰ੍ਹਾਂ ਅੱਜ ਮੈਂ ਪਹਿਲੀ ਗੱਲ ਤਾਂ ਮਾਫੀ ਚਾਹੁੰਦੀ ਹਾਂ, ਮੈਂ ਬਹੁਤ ਦਿਨਾਂ ਬਾਅਦ ਵੀਡੀਓ ਬਣਾਈ ਹੈ। ਮੇਰਾ ਮਨ ਹੀ ਨਹੀਂ ਸੀ ਕਰ ਰਿਹਾ ਕਿਉਂਕਿ ਮੇਰਾ ਇੰਨਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ 'ਤੇ, ਕੋਈ ਲਾਈਕ ਨਹੀਂ, ਕੋਈ ਸਬਸਕ੍ਰਾਈਬ ਨਹੀਂ ਮਿਲਦੇ ਹੈਗੇ, ਤਾਂ ਮਨ ਹੈ ਜਿਹੜਾ ਉਹ ਬਹੁਤ ਅਪਸੈਟ ਹੋ ਜਾਂਦਾ। ਪਹਿਲਾਂ ਤਾਂ ਵੀਡੀਓ ਬਣਾਉਣੇ ਨੂੰ ਕਿੰਨਾ ਟਾਈਮ ਲੱਗਦਾ, ਕਿਉਂਕਿ ਪੂਰਾ ਪੂਰਾ ਟਾਈਮ ਹੁੰਦਾ, ਉਹਦੇ ਵਿੱਚ ਟਾਈਮ ਕੱਢ ਕੇ ਤੁਸੀਂ ਵੀਡੀਓ ਬਣਾਓ, ਫਿਰ ਉਹ ਸਾਰਾ ਤੁਹਾਡਾ ਕੰਮ ਹੈ ਜਿਹੜਾ ਸਫਰ ਕਰਦਾ। ਫਿਰ ਉਹਦੀ ਐਡੀਟਿੰਗ ਕਰਨ ਨੂੰ ਲਗਭਗ ਚਾਹੇ 1 ਮਿੰਟ ਦੀ ਤੁਸੀਂ ਵੀਡੀਓ ਪਾਉਣੀ ਹੁੰਦੀ ਹੈ, ਉਹਦੇ ਲਈ ਵੀ ਤੁਹਾਨੂੰ 2-2.5 ਘੰਟੇ ਜਿਹੜੀ ਐਡੀਟਿੰਗ ਨੂੰ ਲੱਗ ਜਾਂਦੇ ਆ। ਬਟ ਫਿਰ ਵੀ ਜਦੋਂ ਕੋਈ ਲਾਈਕ, ਸ਼ੇਅਰ, ਸਬਸਕ੍ਰਾਈਬ ਨਾ ਕਰੇ ਤਾਂ ਮਨ ਬਹੁਤ ਅਪਸੈਟ ਹੁੰਦਾ। ਪਲੀਜ਼ ਤੁਹਾਡਾ ਸਾਰਿਆਂ ਨੂੰ ਰਿਕੁਐਸਟ ਆ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੀ ਕਰਿਆ ਕਰੋ। ਉਸ ਤੋਂ ਬਾਅਦ ਖਾਣਾ ਵਗੈਰਾ ਬਣਾ ਕੇ, ਖਾਣੇ 'ਚ ਮੈਂ ਅੱਜ ਕੁਛ ਨਹੀਂ ਸੀ ਬਣਾਇਆ ਕਿਉਂਕਿ ਕੜ੍ਹੀ ਪਈ ਸੀ, ਇੱਕ ਪਨੀਰ ਦਾ ਪੈਕਟ ਪਿਆ ਤਾਂ ਉਹਦੇ ਨਾਲ ਸਾਰਿਆਂ ਨੇ ਬ੍ਰੇਕਫਾਸਟ ਕਰਿਆ। ਕੇਕ ਰੈਡੀ ਕਰਿਆ ਮੈਂ ਸਵੇਰੇ ਅੱਧਾ ਪੌਣਾ ਘੰਟਾ ਕੱਢ ਕੇ। ਕੱਪੜੇ ਬਹੁਤ ਸੀਗੇ ਧੋਣ ਵਾਲੇ ਪਏ ਸੰਡੇ ਨੂੰ, ਕਿਉਂਕਿ ਅਸੀਂ ਚਲੇ ਗਏ ਪਿੰਡ, ਤਾਂ ਮੰਮੀ ਉਹਨਾਂ ਦੇ ਕੱਪੜੇ ਪਏ ਸੀਗੇ, ਉਹ ਧੋਏ। ਧੁੱਪ ਬਹੁਤ ਦਿਨਾਂ ਬਾਅਦ ਆਈ ਸੀ, ਇਸ ਕਰਕੇ ਥੋੜ੍ਹਾ ਜਿਹਾ ਲਾਹਾ ਹੋ ਗਿਆ। ਸਾਰੇ ਕੱਪੜੇ ਕੱਢ ਕੇ ਮੈਂ ਧੁੱਪ ਲਗਵਾਤੀ। ਹਸਬੈਂਡ ਨੂੰ ਵੀ ਛੁੱਟੀ ਸੀਗੀ। ਕੇਕ ਵੀ ਆਪਣਾ ਰੈਡੀ ਹੋ ਗਿਆ। ਦੋ ਕਲਰ ਵਾਲਾ ਕੇਕ ਬਣਾਇਆ, ਪਰਪਲ ਔਰ ਪਿੰਕ। ਬੇਟੀ ਕਹਿੰਦੀ ਬੇਟੀ ਦੀ ਫਰੈਂਡ ਦੀ ਸਿਸਟਰ ਦਾ ਬਰਥਡੇ ਆ, ਉਹਦੇ ਵਾਸਤੇ ਦੇਣਾ। ਮੇਰੀ ਬਹੁਤ ਕੋਸ਼ਿਸ਼ ਹੈ ਵੀ ਮੈਂ ਬਹੁਤ ਵਧੀਆ ਕੇਕ ਬਣਾ ਕੇ ਦੇਵਾਂ। ਘਿਓ ਮੈਂ ਦੇਸੀ ਯੂਜ਼ ਕਰਦੀ ਹਾਂ, ਬਟਰ ਯੂਜ਼ ਕਰਦੀ ਹਾਂ, ਪੈਕਟ ਵਾਲਾ ਮੈਂ ਮੈਦਾ ਯੂਜ਼ ਕਰਦੀ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ, ਮੇਰਾ ਕੇਕ ਹੈ ਜਿਹੜਾ ਬਹੁਤ ਵਧੀਆ A1 quality ਦਾ ਕੇਕ ਹੁੰਦਾ।